ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਆਪਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਮੈਂ ਕਿਹਾ ਸੀਗਾ ਕਿ ਤੁਹਾਨੂੰ ਮੈਂ ਇੱਕ ਸਨਸਕ੍ਰੀਨ ਲੋਸ਼ਨ ਦਊਂਗੀ ਜਿਹੜਾ ਨੈਚੁਰਲ ਹੋਊਗਾ, ਬਿਲਕੁਲ ਨੈਚੁਰਲ ਹੋਊਗਾ ਤੇ ਆਪਾਂ ਘਰੇ ਰੈਡੀ ਕਰਾਂਗੇ, ਸਿਰਫ ਦੋ ਚੀਜ਼ਾਂ ਤੋਂ ਰੈਡੀ ਕਰਾਂਗੇ। ਕਿਉਂਕਿ ਸਨਸਕ੍ਰੀਨ ਲਾਉਣਾ ਜ਼ਰੂਰੀ ਤਾਂ ਬਹੁਤ ਹੈਗਾ ਜੀ, ਗਰਮੀਆਂ ਦੇ ਵਿੱਚ ਵੀ ਔਰ ਸਰਦੀਆਂ ਦੇ ਵਿੱਚ ਵੀ। ਸਰਦੀਆਂ 'ਚ ਵੀ ਸਾਰਾ ਦਿਨ ਆਪਾਂ ਧੁੱਪ 'ਚ ਰਹਿੰਦੇ ਹਾਂ ਤੇ ਗਰਮੀਆਂ ਦੇ ਵਿੱਚ ਤਾਂ ਅਲਟਰਾ ਵਾਇਲਟ ਰੇਜ਼ ਨੇ ਜਿਹੜੀਆਂ ਉਹ ਬਹੁਤ ਸਟਰੋਂਗ ਹੋ ਕੇ ਆਪਣੇ ਸਕਿਨ ਤੇ ਪੈਂਦੀਆਂ ਨੇ ਤੇ ਫਿਰ ਬਹੁਤ ਜ਼ਿਆਦਾ ਬੈਡਲੀ ਇਫੈਕਟ ਕਰਦੀਆਂ ਨੇ ਆਪਣੀ ਸਕਿਨ ਨੂੰ, ਹਨਾ। ਜਿਹੜਾ ਸਨ ਟੈਨ ਹੋ ਜਾਂਦਾ, ਸਰਦੀਆਂ 'ਚ ਵੀ ਹੋ ਜਾਂਦਾ ਔਰ ਗਰਮੀਆਂ 'ਚ ਵੀ ਹੋ ਜਾਂਦਾ। ਗਰਮੀਆਂ 'ਚ ਤਾਂ ਜ਼ਿਆਦਾ ਹੀ ਹੁੰਦਾ, ਸੜ ਜਾਂਦੀ ਹੈ ਸਕਿਨ ਬਿਲਕੁਲ ਹੀ, ਹਨਾ। ਤੇ ਇਸ ਕਰਕੇ ਜਦੋਂ ਵੀ ਆਪਾਂ ਘਰੋਂ ਬਾਹਰ ਨਿਕਲਣਾ ਹੈਗਾ, ਉਹ ਆਪਾਂ ਜ਼ਰੂਰ ਲਾਉਣਾ ਹੈਗਾ ਸਨਸਕ੍ਰੀਨ ਲੋਸ਼ਨ। ਹੁਣ ਦੇਖੋ, ਆਪਾਂ ਸਨਸਕ੍ਰੀਨ ਜਿਹੜੀ ਲਾਉਣੀ ਹੈਗੀ ਰੈਡੀਮੇਡ ਲੈ ਕੇ ਆਉਣੀ ਆ। ਹੁਣ ਪੂਰਾ ਦਿਨ ਸਨਸਕ੍ਰੀਨ ਲੋਸ਼ਨ ਨੇ ਸਾਡੇ ਫੇਸ ਦੇ ਉੱਪਰ ਰਹਿਣਾ ਹੁੰਦਾ ਬਿਲਕੁਲ, ਹਨਾ। ਤੇ ਜੇ ਆਪਾਂ ਮਾਰਕੀਟ 'ਚੋਂ ਲੈ ਕੇ ਆਉਣੀ ਆ, ਪੂਰਾ ਦਿਨ ਆਪਾਂ ਉਹਨੂੰ ਪੂਰਾ ਲਿਪ ਕੇ ਆਪਣਾ ਫੇਸ ਆ ਜਿਹੜਾ ਜਾਂ ਹੱਥ ਹੈ ਰੱਖਦੇ ਆ, ਤੇ ਪਰ ਉਹਦੇ ਵਿੱਚ ਜੋ ਮਰਜ਼ੀ ਹੈ ਜੀ, ਕੈਮੀਕਲ ਤਾਂ ਹੁੰਦੇ ਹੁੰਦੇ ਆ ਜਿਹੜੀਆਂ ਰੈਡੀਮੇਡ ਚੀਜ਼ਾਂ ਹੁੰਦੀਆਂ ਨੇ, ਸਾਰੀਆਂ ਭੈਣਾਂ ਨੂੰ ਪਤਾ ਹੀ ਹੈ, ਹਨਾ। ਤੇ ਕਿਉਂ ਨਾ ਆਪਾਂ ਇੱਕ ਜਿਹੜਾ ਸਨਸਕ੍ਰੀਨ ਲੋਸ਼ਨ ਹੈਗਾ ਜਾਂ ਕਰੀਮ ਹੈਗੀ ਹੈ, ਸਨਸਕ੍ਰੀਨ ਕਰੀਮ ਰੈਡੀ ਕਰਾਂਗੇ ਆਪਾਂ, ਲੋਸ਼ਨ ਨਹੀਂ, ਕਰੀਮ ਰੈਡੀ ਕਰਾਂਗੇ। ਔਰ ਇਹਦੇ ਲਈ ਮੈਂ ਤੁਹਾਨੂੰ ਦੋ ਤਿੰਨ ਲੋਸ਼ਨ ਜਾਂ ਕਰੀਮ ਹੈ ਜਿਹੜੇ ਸਨਸਕ੍ਰੀਨ ਦਊਂਗੀ, ਜਿਹੜਾ ਵੀ ਤੁਹਾਨੂੰ ਚੰਗਾ ਲੱਗੂਗਾ ਜਾਂ ਤੁਹਾਨੂੰ ਈਜ਼ੀ ਲੱਗੂਗਾ ਬਣਾਉਣਾ, ਤੁਸੀਂ ਉਹ ਬਣਾ ਸਕਦੇ ਹੋ। ਪਰ ਅੱਜ ਜਿਹੜਾ ਮੈਂ ਲੈ ਕੇ ਆਈ ਹਾਂ, ਸਭ ਤੋਂ ਈਜ਼ੀ ਵਾਲਾ ਲੈ ਕੇ ਆਈ ਹਾਂ ਔਰ ਮੈਨੂੰ ਲੱਗਦਾ ਭੈਣਾਂ ਦੇ ਘਰ 'ਚ ਇਹ ਚੀਜ਼ਾਂ ਹੋਣਗੀਆਂ ਹੀ। ਔਰ ਵੈਸੇ ਵੀ ਮੈਂ ਤਾਂ ਉਹੀ ਚੀਜ਼ਾਂ ਯੂਜ਼ ਕਰਦੀ ਹੁੰਦੀ ਹਾਂ ਜਿਹੜੀਆਂ ਸਾਡੇ ਘਰ 'ਚ ਈਜ਼ੀਲੀ ਅਵੇਲੇਬਲ ਹੋਣ, ਕਿਉਂਕਿ ਮੈਨੂੰ ਵੀ ਇਕੱਠੀਆਂ ਕਰਨੀਆਂ ਬਹੁਤ ਔਖੀਆਂ ਲੱਗਦੀਆਂ ਨੇ। ਤੇ ਬਸ ਉਹ ਕੁ ਚੀਜ਼ਾਂ ਦੀਆਂ ਬਣਾ ਉਹੀ ਚੀਜ਼ਾਂ ਹੁੰਦੀਆਂ ਨੇ, ਕਦੇ ਕਿਸ ਤਰ੍ਹਾਂ ਕਦੇ ਕਿਸ ਤਰ੍ਹਾਂ ਆਪਾਂ ਚੀਜ਼ਾਂ ਬਣਾਉਂਦੇ ਰਹਿੰਦੇ ਹਾਂ। ਤੇ ਕਦੇ ਕਰੀਮ ਬਣਾ ਲਈ, ਕਦੇ ਲੋਸ਼ਨ ਬਣਾ ਲਿਆ, ਕਦੇ ਸੀਰਮ ਬਣਾ ਲਿਆ, ਹਨਾ। ਤੇ ਅੱਜ ਫੇਰ ਮੈਂ ਤੁਹਾਡੇ ਲਈ ਜਿਹੜਾ ਸਨਸਕ੍ਰੀਨ ਲੋਸ਼ਨ ਕਰੀਮ ਬਣਾਉਣੀ ਹੈਗੀ ਆ, ਉਹ ਵੀ ਆਪਣੇ ਕੋਲੇ ਸਿਰਫ ਦੋ ਇੰਗਰੀਡੀਐਂਟ ਲੈਣੇ ਨੇ ਆਪਾਂ, ਉਹਨਾਂ ਦੇ ਨਾਲ ਹੀ ਆਪਾਂ ਸਨਸਕ੍ਰੀਨ ਕਰੀਮ ਬਣਾਵਾਂਗੇ ਤੇ ਯੂਜ਼ ਕਰਨੀ ਮਸਟ ਹੈਗੀ ਆ, ਠੀਕ ਹੈ ਜੀ। ਜਦੋਂ ਵੀ ਤੁਸੀਂ ਬਾਹਰ ਜਾਣਾ, ਬਾਹਰ ਵੀ ਨਹੀਂ ਜਾਣਾ, ਤੁਸੀਂ ਘਰ 'ਚ ਵੀ ਰਹਿਣਾ, ਤਾਂ ਵੀ ਗਰਮੀਆਂ ਦੇ ਵਿੱਚ ਜਿਹੜੀਆਂ UV raise ਹੁੰਦੀਆਂ ਨੇ ਉਹ ਤੁਹਾਨੂੰ ਬਹੁਤ ਅਫੈਕਟ ਕਰਦੀਆਂ ਨੇ। ਚਾਹੇ ਤੁਸੀਂ ਆਪਦੇ ਘਰ ਦੇ ਅੰਦਰ ਹੀ ਰਹਿੰਦੇ ਹੋ, ਇਫੈਕਟ ਉਹਦਾ ਫਿਰ ਵੀ ਤੁਹਾਡੇ ਬਾਡੀ ਤੇ ਆਉਂਦਾ ਹੀ ਆਉਂਦਾ। ਤੇ ਜੇ ਤੁਸੀਂ ਬਾਹਰ ਜਾਣਾ ਹੈ ਫਿਰ ਤਾਂ ਹੈ ਹੀ ਹੈ, ਹਨਾ, ਉਹਦੇ 'ਚ ਦੱਸਣ ਵਾਲੀ ਕੋਈ ਜ਼ਰੂਰਤ ਨਹੀਂ ਹੈਗੀ, ਮੈਨੂੰ ਲੱਗਦਾ ਹੁਣ ਤੁਹਾਨੂੰ ਸਭ ਨੂੰ ਪਤਾ ਹੀ ਆ। ਸੋ ਸਨਸਕ੍ਰੀਨ ਲੋਸ਼ਨ ਹੈ ਜਿਹੜਾ ਉਹ ਜ਼ਰੂਰ ਯੂਜ਼ ਕਰਿਆ ਕਰੋ। ਤੇ ਹੁਣ ਉਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ, ਸਿਰਫ ਮੈਂ ਦੋ ਚੀਜ਼ਾਂ ਲਈਆਂ ਨੇ। ਤੁਸੀਂ ਹੈਰਾਨ ਹੋ ਜਾਓਗੇ ਕਿ ਇੰਨਾ ਵਧੀਆ ਸਨਸਕ੍ਰੀਨ ਕਰੀਮ ਹੈ ਜਿਹੜੀ ਉਹ ਬਣ ਕੇ ਰੈਡੀ ਹੋਊਗੀ, ਇੰਨੀ ਕੁ ਵਧੀਆ ਬਣ ਕੇ ਰੈਡੀ ਹੋਊਗੀ, ਅੱਛੇ ਰਿਜ਼ਲਟ ਹੋਣਗੇ ਉਹਦੇ। ਤੇ ਚੀਜ਼ਾਂ ਸਿਰਫ ਦੋ, ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਪਹਿਲਾਂ ਮੈਂ ਤੁਹਾਨੂੰ ਉਹ ਦੱਸ ਦਿੰਦੀ ਹਾਂ। ਲਓ ਜੀ, ਇੱਕ ਤਾਂ ਆਪਣੀ ਐਲੋਵੇਰਾ ਜੈਲ ਜਿਹੜੀ ਹਮੇਸ਼ਾ ਆਪਾਂ ਯੂਜ਼ ਕਰਦੇ ਰਹਿੰਦੇ ਹਾਂ, ਤੇ ਇੱਕ ਹੈਗਾ ਜੀ ਆਪਣੇ ਕੋਲੇ ਨਾਰੀਅਲ ਦਾ ਤੇਲ। ਦੋਨੋਂ ਚੀਜ਼ਾਂ ਮਿਲ ਕੇ ਇੱਕ ਸਨਸਕ੍ਰੀਨ ਕਰੀਮ ਦਾ ਕੰਮ ਕਰਨਗੀਆਂ ਔਰ ਬਹੁਤ ਵਧੀਆ ਸਨਸਕ੍ਰੀਨ ਦਾ ਕੰਮ ਕਰਨਗੀਆਂ। ਤੇ ਕਿਸ ਤਰ੍ਹਾਂ ਇਹਨੂੰ ਯੂਜ਼ ਕਰਨਾ ਹੈ, ਕਿਸ ਕੁਆਂਟੀਟੀ ਦੇ ਵਿੱਚ ਲੈਣਾ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਹੁਣ ਜੇ ਤੁਸੀਂ ਸੋਚੋਗੇ ਕਿ ਇਹ ਆਇਲ ਹੈ ਜਿਹੜਾ ਉਹ ਅਸੀਂ ਗਰਮੀਆਂ ਦੇ ਵਿੱਚ ਕਿਵੇਂ ਲਾਵਾਂਗੇ, ਤੁਸੀਂ ਆਇਲ ਹੀ ਗਰਮੀਆਂ ਦੇ ਵਿੱਚ ਲਾਉਂਗੇ। ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਲਾਉਂਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਵਾਲੀ ਜਿਹੜੀ ਫੇਰ ਆਪਾਂ ਇੱਕ ਅੱਧਾ ਦਿਨ ਠਹਿਰ ਕੇ ਫੇਰ ਲੈ ਕੇ ਆਵਾਂਗੇ ਇੱਕ ਸਨਸਕ੍ਰੀਨ ਕਰੀਮ, ਉਹਦੇ ਵਿੱਚ ਟੋਟਲੀ ਆਪਾਂ ਆਇਲ ਹੀ ਯੂਜ਼ ਕਰਨੇ ਆ, ਐਲੋਵੇਰਾ ਵੀ ਯੂਜ਼ ਨਹੀਂ ਕਰਨਾ। ਤੇ ਉਹ ਵੀ ਆਪਾਂ ਗਰਮੀਆਂ ਦੇ ਲਈ ਸਨਸਕ੍ਰੀਨ ਜਿਹੜੀ ਹੈ ਉਹ ਲੈ ਕੇ ਆਵਾਂਗੇ, ਠੀਕ ਹੈ। ਪਹਿਲਾਂ ਆਪਾਂ ਤੁਹਾਡੇ ਲਈ ਇਹ ਯੂਜ਼ ਕਰਦੇ ਹਾਂ। ਲਓ ਜੀ, ਦੇਖੋ ਤੁਸੀਂ ਪਹਿਲਾਂ ਕੀ ਕਰਨਾ ਹੈ। ਹੁਣ ਮੇਰਾ ਨਾ ਜੀ ਜਿਹੜੀ ਰਿੰਗ ਲਾਈਟ ਸੀਗੀ ਉਹ ਰਾਤ ਖਰਾਬ ਹੋ ਗਈ, ਟੁੱਟ ਗਈ, ਤੇ ਜਿਹੜਾ ਇਹ ਵਾਲਾ ਕੈਮਰਾ ਸਟੈਂਡ ਹੈਗਾ ਇਹ ਵੀ ਜ਼ਿਆਦਾ ਪ੍ਰੋਪਰ ਕੰਮ ਨਹੀਂ ਕਰ ਰਿਹਾ, ਵੀ ਮੈਂ ਬੰਨ੍ਹ ਬੁੰਨ ਕੇ ਕੰਮ ਕਰ ਰਹੀ ਹਾਂ। ਸੋ ਇਹਨੂੰ ਜੇ ਮੈਂ ਨੀਚੇ ਨੂੰ ਬੈਂਡ ਕਰੂੰਗੀ ਤਾਂ ਹੋ ਨਹੀਂ ਪਾਊਗਾ, ਇਸ ਕਰਕੇ ਮੈਨੂੰ ਹੁਣ ਇਸ ਤਰ੍ਹਾਂ ਹੀ ਇਹਦੇ ਨਾਲ ਕੰਮ ਚਲਾਉਣਾ ਪੈਣਾ। ਸ਼ੀਸ਼ੀ ਹੈ ਜਿਹੜੀ ਉਹ ਕੱਚ ਦੀ ਲੈਣੀ ਹੈ, ਠੀਕ ਹੈ ਜੀ। ਕੋਈ ਵੀ ਸ਼ੀਸ਼ੀ ਲੈ ਸਕਦੇ ਹੋ ਤੁਸੀਂ, ਉਹ ਕੱਚ ਦੀ ਹੋਵੇ, ਠੀਕ ਹੈ। ਦੇਖੋ ਜੀ, ਮੈਂ ਹੁਣ ਇੱਕ ਚਮਚ ਲੈ ਰਹੀ ਹਾਂ ਐਲੋਵੇਰਾ ਜੈਲ, ਠੀਕ ਹੈ ਜੀ। ਵਾਈਟ ਵਾਲੀ ਹੈ ਇਹ, ਦਿਖ ਵੀ ਨਹੀਂ ਰਹੀ ਹੋਣੀ ਤੁਹਾਨੂੰ ਹੁਣ। ਤੇ ਇਹਦੇ ਵਿੱਚ ਮੈਂ ਇਹ ਵਾਲਾ ਨਾਰੀਅਲ ਤੇਲ ਹੈ ਜਿਹੜਾ ਉਹ ਯੂਜ਼ ਕਰੂੰਗੀ। ਨਾਰੀਅਲ ਤੇਲ ਕਿੰਨਾ ਯੂਜ਼ ਕਰਨਾ ਹੈ, ਬਹੁਤ ਜ਼ਿਆਦਾ ਨਹੀਂ ਕਰ ਰਹੇ ਆਪਾਂ, ਚਮਚ ਦਾ ਤੀਸਰਾ ਹਿੱਸਾ, ਠੀਕ ਹੈ, ਚਮਚ ਦਾ ਤੀਸਰਾ ਹਿੱਸਾ। ਚਮਚ ਵੀ ਆਪਣੇ ਵੱਡੇ ਹੀ ਹੁੰਦੇ ਨੇ ਘਰਾਂ 'ਚ। ਇੱਕ ਚਮਚ ਲੈ ਲਿਆ ਤੇ ਉਹਦਾ ਤੀਸਰਾ ਹਿੱਸਾ ਹੈਗਾ ਜਿਹੜਾ ਉਹ ਤੁਸੀਂ ਨਾਰੀਅਲ ਦਾ ਤੇਲ ਆ ਜਿਹੜਾ ਯੂਜ਼ ਕਰਨਾ। ਇਹਨੂੰ ਚੰਗੀ ਤਰ੍ਹਾਂ ਇੱਦਾਂ ਇੱਦਾਂ ਕਰਕੇ ਹਿਲਾਉਣਾ। ਜੇ ਮੈਂ ਬਹੁਤ ਜ਼ਿਆਦਾ ਹਿਲਾਉਂਗੀ ਤੇ ਆਵਾਜ਼ ਬਹੁਤ ਕਰਦਾ, ਇਸ ਕਰਕੇ ਮੈਂ ਦੂਸਰੇ ਪਾਸੇ ਨਾਲ ਹੀ ਹਿਲਾਉਂਗੀ ਤੇ ਉਸੇ ਨਾਲ ਹੀ ਕੰਮ ਚੰਗੀ ਤਰ੍ਹਾਂ ਕਰੂਗਾ, ਇਹ ਮਿਕਸ ਹੋਊਗਾ, ਇੱਧਰਲੇ ਨਾਲ ਨਹੀਂ ਹੋਣਾ ਕਿਉਂਕਿ ਸ਼ੀਸ਼ੀ ਛੋਟੀ ਹੈਗੀ ਆ। ਲਓ, ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਨਾ, ਫਲਫੀ ਹੋ ਜਾਊਗਾ ਔਰ ਬਿਲਕੁਲ ਕਰੀਮ ਦੀ ਫਾਰਮ ਦੇ ਵਿੱਚ ਆ ਜਾਊਗਾ, ਵਾਈਟ, ਬਿਲਕੁਲ ਵਾਈਟ ਹੋ ਜਾਊਗਾ। ਦੇਖੋ ਕਿਵੇਂ ਫਲਫੀ ਹੋ ਰਿਹਾ, ਇਹ ਵਧ ਰਿਹਾ ਬਹੁਤ। ਲਓ ਜੀ, ਇਸ ਤਰ੍ਹਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲਿਓ। ਤੇ ਆਵਾਜ਼ ਬਹੁਤ ਕਰ ਰਿਹਾ, ਇਸ ਲਈ ਮੈਂ ਹੁਣ ਬੰਦ ਕਰੂੰਗੀ, ਮੈਂ ਬਾਅਦ ਚ ਕਰ ਲੂੰਗੀ ਇਹਨੂੰ। ਤੇ ਤੁਸੀਂ ਇਦਾਂ ਇਹਨੂੰ ਲੈਣਾ ਹੈਗਾ, ਠੀਕ ਹੈ ਜੀ। ਥੋੜਾ ਜਿਹਾ ਲੈਣਾ, ਬਹੁਤ ਜ਼ਿਆਦਾ ਦੀ ਲੋੜ ਨਹੀਂ ਹੈਗੀ। ਤੇ ਆਪਣੇ ਫੇਸ ਦੇ ਉੱਪਰ ਇਸ ਤਰ੍ਹਾਂ ਕਰਕੇ ਲਾ ਲੈਣਾ, ਠੀਕ ਹੈ, ਕਿਉਂਕਿ ਮੈਂ ਵੀ ਹੁਣ ਬਾਹਰ ਨਿਕਲ ਰਹੀ ਹਾਂ, ਜਾਣਾ ਹੀ ਆ, ਤੇ ਆਪਾਂ ਵੀ ਸਨਸਕ੍ਰੀਨ ਹੈ ਜਿਹੜਾ ਉਹ ਯੂਜ਼ ਕਰ ਲਾਂਗੇ। ਹੱਥਾਂ ਤੇ ਲਾਓ, ਬਾਹਾਂ ਤੇ ਲਾਓ, ਕਿਉਂਕਿ ਜਿੱਥੇ ਜਿੱਥੇ ਵੀ ਐਕਸਪੋਜ਼ਰ ਹੁੰਦਾ ਹੈ, ਬਾਡੀ ਹੈ ਜਿਹੜੀ ਉਹ ਜਿੱਥੇ ਕਵਰ ਨਹੀਂ ਹੁੰਦੀ, ਉੱਥੇ ਤੁਸੀਂ ਜ਼ਰੂਰ ਲਾਓ। ਲਓ ਜੀ, ਮੈਂ ਫੇਸ ਦੇ ਉੱਪਰ ਇਹਨੂੰ ਲਾ ਲਿਆ। ਤੁਸੀਂ ਸੋਚੋਗੇ ਕਿ ਆਇਲ ਹੈ ਇਹਦੇ ਵਿੱਚ, ਤੇਲ ਹੈਗਾ ਨਾਰੀਅਲ ਦਾ, ਤੇ ਗਰਮੀਆਂ ਦੇ ਵਿੱਚ ਅਸੀਂ ਤੇਲ ਕਿਵੇਂ ਲਾਵਾਂਗੇ? ਤੁਸੀਂ ਈਜ਼ੀਲੀ ਲਾ ਲਓਗੇ ਕਿਉਂਕਿ ਇਹਦੇ ਵਿੱਚ ਐਲੋਵੇਰਾ ਜੈਲ ਹੈ, ਠੀਕ ਹੈ। ਜਦੋਂ ਇਹ 'ਚ ਐਲੋਵੇਰਾ ਪੈ ਜਾਂਦਾ ਹੈ, ਫਿਰ ਇਹ ਉੱਦਾਂ ਆਇਲੀ ਨਹੀਂ ਰਹਿੰਦਾ ਹੈਗਾ। ਤੁਸੀਂ ਲਾਓਗੇ ਬਿਲਕੁਲ ਵੀ ਆਇਲੀ ਫੀਲ ਨਹੀਂ ਹੋਊਗਾ ਤੁਹਾਨੂੰ। ਪਰ ਜਿਹੜਾ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਆ, ਉਹ ਵੀ ਤਾਂ ਇਦਾਂ ਹੀ ਆਉਣੇ ਆ ਜੀ ਤੁਸੀਂ, ਉਹ ਵੀ ਤਾਂ ਇੱਕ ਕਰੀਮ ਹੀ ਹੁੰਦੀ ਆ, ਠੀਕ ਆ।
ਲਓ ਜੀ, ਕਿਉਂਕਿ ਇਹਦੇ ਵਿੱਚ ਐਲੋਵੇਰਾ, ਇਸ ਕਰਕੇ ਬਹੁਤ ਜ਼ਿਆਦਾ ਆਇਲੀ ਨਹੀਂ ਹੋਊਗਾ, ਚਾਹੇ ਤੁਸੀਂ ਆਇਲੀ ਸਕਿਨ ਵਾਲੇ ਹੋ, ਚਾਹੇ ਤੁਸੀਂ ਡਰਾਈ ਸਕਿਨ ਵਾਲੇ ਹੋ, ਤੇ ਇਹ ਬਿਲਕੁਲ ਤੁਹਾਨੂੰ ਬਿਲਕੁਲ ਉੱਦਾਂ ਫੀਲ ਨਹੀਂ ਹੋਊਗਾ ਕਿ ਇਹਦੇ ਵਿੱਚ ਆਇਲ ਹੈ, ਠੀਕ ਹੈ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੂੰਗੀ। ਮਿਕਸ ਕਰਕੇ ਇਹਨੂੰ ਮੈਂ ਬੰਦ ਕਰਕੇ ਰੱਖ ਦੇਣੀ ਆ। ਤੇ ਥੋੜ੍ਹਾ ਥੋੜ੍ਹਾ ਕਰਕੇ ਬਣਾ ਲਿਆ ਕਰੋ, ਕਿਉਂਕਿ ਆਪਾਂ ਕੋਈ ਜ਼ਿਆਦਾ ਚੀਜ਼ਾਂ ਤਾਂ ਹੈ ਨਹੀਂ ਗੀਆਂ, ਤਾਂ ਖੜ੍ਹੇ ਖੜ੍ਹੇ ਆਪਾਂ 2 ਮਿੰਟ ਦੇ ਵਿੱਚ ਹੀ ਬਣਾ ਲਾਂਗੇ। ਸੋ ਐ ਨਹੀਂ ਆ ਕਿ ਬਹੁਤ ਵੱਡੀ ਸ਼ੀਸ਼ੀ ਭਰ ਕੇ ਰੱਖ ਲਓ। ਜੇ ਤਾਂ ਤੁਸੀਂ ਘਰ 'ਚ ਮੈਂਬਰ ਜ਼ਿਆਦਾ ਹੋ, ਜ਼ਿਆਦਾ ਜਾਣਿਆਂ ਨੇ ਯੂਜ਼ ਕਰਨਾ, ਤਾਂ ਥੋੜ੍ਹਾ ਵੱਧ ਪਾ ਲਓ। ਜੇ ਤੁਸੀਂ ਇੱਕ ਜਾਣੇ ਨੇ ਯੂਜ਼ ਕਰਨਾ ਜਾਂ ਦੋ ਜਾਣਿਆਂ ਨੇ ਕਰਨਾ, ਤਾਂ 1 ਜਾਂ 2 ਚਮਚ ਆ ਜਿਹੜੇ ਉਹ ਤੁਸੀਂ ਐਲੋਵੇਰਾ ਜੈਲ ਦੇ ਪਾ ਲਓ। 1 ਚਮਚ ਦੇ ਐਲੋਵੇਰਾ ਜੈਲ ਦਾ ਪਾਉਂਦੇ ਹੋ ਤਾਂ 1/3 ਯਾਨੀ ਤੀਸਰਾ ਹਿੱਸਾ ਜਿਹੜਾ ਹੈਗਾ ਉਹ ਨਾਰੀਅਲ ਤੇਲ ਦਾ ਪਾਇਓ, ਠੀਕ ਹੈ ਜੀ। ਤੇ ਬਿਲਕੁਲ ਸਹੀ ਪ੍ਰਪੋਰਸ਼ਨ ਦੇ ਵਿੱਚ ਪਾਇਓ ਤੇ ਕੋਈ ਆਇਲੀ ਵਾਲਾ ਜਿਹੜਾ ਟੈਕਸਚਰ ਨਹੀਂ ਬਣੂਗਾ ਤੁਹਾਡੇ ਫੇਸ ਦੇ ਉੱਪਰ, ਬਹੁਤ ਸਹੀ ਰਹੂਗਾ ਇਹ। ਤੇ ਇਸ ਤੋਂ ਮੈਨੂੰ ਲੱਗਦਾ ਬੈਟਰ ਕੋਈ ਹੋਰ ਸਨਸਕ੍ਰੀਨ ਕਰੀਮ ਹੈ ਜਿਹੜੀ ਉਹ ਨਹੀਂ ਹੋ ਸਕਦੀ। ਬਹੁਤ ਈਜ਼ੀਲੀ ਬਣਨ ਵਾਲੀ ਤੇ ਥੋੜ੍ਹੀਆਂ ਚੀਜ਼ਾਂ ਨਾਲ ਬਣਨ ਵਾਲੀ ਸਨਸਕ੍ਰੀਨ ਕਰੀਮ ਹੈਗੀ ਹੈ। ਜ਼ਰੂਰ ਯੂਜ਼ ਕਰਨੀ ਹੈ, ਜਦੋਂ ਵੀ ਬਾਹਰ ਜਾਣਾ ਉਦੋਂ ਤਾਂ ਮਸਟ ਹੈ, ਠੀਕ ਹੈ ਜੀ। ਤੇ ਘਰ 'ਚ ਰਹਿੰਦੇ ਵੀ ਤੁਸੀਂ ਜ਼ਰੂਰ ਯੂਜ਼ ਕਰਿਆ ਕਰੋ ਇਹਨਾਂ ਚੀਜ਼ਾਂ ਨੂੰ। ਸੋ ਮੈਨੂੰ ਲੱਗਦਾ ਤੁਹਾਨੂੰ ਇਹ ਮੇਰਾ ਮੈਥਡ ਹੈਗਾ ਜਿਹੜਾ ਬਹੁਤ ਈਜ਼ੀ ਰਹੂਗਾ, ਸੌਖਾ ਲੱਗੂਗਾ ਤੇ ਤੁਸੀਂ ਬਣਾ ਲਓਗੇ ਨਾਲ ਦੀ ਨਾਲ। ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਸਾਰੀਆਂ ਰੈਮਡੀਜ਼ ਨੇ ਉਹ ਯੂਜ਼ ਕਰਦੀਆਂ ਨੇ, ਬਹੁਤ ਸਾਰੀਆਂ ਭੈਣਾਂ ਯੂਜ਼ ਕਰਦੀਆਂ ਨੇ, ਹੋ ਸਕਦਾ ਥੋੜ੍ਹੀਆਂ ਬਹੁਤੀਆਂ ਨਾ ਵੀ ਕਰਦੀਆਂ ਹੋਣ, ਜਿਹੜੀਆਂ ਕਰਦੀਆਂ ਨੇ ਉਹ ਰਿਜ਼ਲਟ ਵੀ ਦੱਸਦੀਆਂ ਨੇ। Thank you so ਮੱਚ ਜਿਹੜੀਆਂ ਜਿਹੜੀਆਂ ਭੈਣਾਂ ਮੈਨੂੰ ਰਿਜ਼ਲਟ ਦੱਸਦੀਆਂ ਨੇ। ਇਹ ਅੱਜ ਵੀਡੀਓ ਆ ਜਿਹੜੀ ਮੈਂ ਸਵੇਰੇ ਸਵੇਰੇ ਬਣਾ ਲਈ ਹੈ, ਇਸ ਕਰਕੇ ਜਿਹੜੇ ਵੀ ਤੁਹਾਡੇ ਉਸ ਪਿਛਲੇ ਵਲੌਗ ਤੇ ਕਮੈਂਟ ਆਉਣਗੇ, ਉਹਨਾਂ ਦੇ ਜਵਾਬ ਹੈ ਜਿਹੜੇ ਤੁਹਾਨੂੰ ਇਸ ਤੋਂ ਨੈਕਸਟ ਵਲੌਗ ਦੇ ਵਿੱਚ ਹੀ ਮਿਲਣਗੇ। ਤੇ ਕਿਉਂਕਿ ਮੈਂ ਥੋੜ੍ਹਾ ਜਾ ਰਹੀ ਸੀਗੀ, ਜਾਣ ਕਰਕੇ ਮੈਨੂੰ ਕਾਹਲੀ ਸੀਗੀ ਤੇ ਮੈਥੋਂ ਵਲੌਗ ਸ਼ਾਮ ਨੂੰ ਬਣਨਾ ਨਹੀਂ ਸੀਗਾ, ਇਸ ਕਰਕੇ ਮੈਂ ਅੱਜ ਥੋੜ੍ਹਾ ਜਿਹਾ ਜਲਦੀ ਬਣਾਤੀ, ਕਿਉਂਕਿ ਅੱਜ ਮੈਂ ਕਿਸੇ ਐਮਰਜੈਂਸੀ ਕੰਮ ਦੇ ਵਿੱਚ ਹਾਂ। ਸੋ ਵਲੌਗ ਇੱਥੇ ਹੀ ਆਪਾਂ ਛੋਟਾ ਜਿਹਾ ਵਲੌਗ ਹੀ ਬਣਾਇਆ ਹੈਗਾ, ਕੋਈ ਜ਼ਿਆਦਾ ਲੰਬਾ ਚੌੜਾ ਨਹੀਂ ਹੈ, ਦੇਖਣਾ ਵੀ ਤੁਹਾਨੂੰ ਸੌਖਾ ਹੈਗਾ। ਸੋ ਭੈਣੋ, ਇਹਨੂੰ ਬਣਾਉਣਾ ਹੈਗਾ ਕਰੀਮ ਨੂੰ ਤੇ ਆਪਣੀ ਸਕਿਨ ਨੂੰ ਸੂਰਜ ਦੀਆਂ ਕਿਰਨਾਂ ਤੋਂ, ਧੁੱਪ ਤੋਂ ਪ੍ਰੋਟੈਕਟ ਕਰਨਾ ਹੈ, ਬਚਾ ਕੇ ਰੱਖਣਾ ਹੈ। ਇਹ ਸਭ ਤੋਂ ਵਧੀਆ ਪ੍ਰੋਟੈਕਟਰ ਹੈਗਾ ਜੇ ਤੁਸੀਂ ਆਪਣੀ ਸਕਿਨ ਨੂੰ ਬਚਾਉਣਾ ਚਾਹੁੰਦੇ ਹੋ ਝੁਲਸਣ ਤੋਂ, ਠੀਕ ਹੈ, ਕਾਲੀ ਹੋਣ ਤੋਂ, ਝੁਲਸਣ ਤੋਂ। ਸਕਿਨ ਝੁਲਸ ਜਾਂਦੀ ਹੈ ਜੀ ਗਰਮੀਆਂ ਦੇ ਵਿੱਚ, ਝੁਲਸਣ ਦਾ ਹੀ ਮੈਨੂੰ ਲੱਗਦਾ, ਮੈਨੂੰ ਸ਼ਬਦ ਆ ਜਿਹੜਾ ਉਹ ਸਹੀ ਲੱਗਦਾ ਕਿ ਝੁਲਸ ਜਾਂਦੀ ਹੈ ਸਕਿਨ। ਝੁਲਸਣ ਤੋਂ ਬਚਾਉਣ ਵਾਸਤੇ, ਤਾਂ ਕਿ ਝੁਲਸੇ ਨਾ ਉਹ, ਇਸ ਤੋਂ ਪਹਿਲਾਂ ਹੀ ਇਹਨੂੰ ਪ੍ਰੋਟੈਕਟ ਕਰ ਲਈਏ। ਇੱਕ ਸ਼ੀਲਡ ਹੈ ਜਿਹੜੀ ਆਪਣੇ ਫੇਸ ਦੇ ਉੱਪਰ, ਇੱਕ ਕਵਰ ਹੈ ਜਿਹੜਾ ਆਪਣੇ ਫੇਸ ਦੇ ਉੱਪਰ ਲਾ ਲਈਏ, ਠੀਕ ਹੈ। ਸੋ ਇਸ ਤੋਂ ਵਧੀਆ ਕਵਰ ਹੈ ਮੈਨੂੰ ਲੱਗਦਾ ਤੇ ਸੌਖਾ ਜਿਹਾ ਬਣਨ ਵਾਲਾ ਕਵਰ ਤੁਹਾਨੂੰ ਮਿਲਣਾ ਨਹੀਂ ਹੈਗਾ। ਚਲੋ ਜੀ, ਹੁਣ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਬਹੁਤ ਲੰਬਾ ਨਹੀਂ ਖਿੱਚਦੇ ਹੈਗੇ ਵਲੌਗ ਆਪਾਂ, ਕਿਉਂਕਿ ਮੈਂ ਵੀ ਕਾਹਲੀ 'ਚ ਹੈਗੀ ਹਾਂ ਤੇ ਤੁਹਾਨੂੰ ਵੀ ਕੋਈ ਜ਼ਿਆਦਾ ਇੰਟਰਸਟ ਨਹੀਂ ਰਹਿੰਦਾ ਹੈਗਾ ਜਦੋਂ ਕੋਈ ਚੀਜ਼ ਬਣਾ ਕੇ ਦਿਖਾ ਦਿੰਦੇ ਹਾਂ। ਤੇ ਤੁਸੀਂ ਬਣਾਓ, ਲਾਓ ਤੇ ਰਿਜ਼ਲਟ ਹੈ ਜਿਹੜੇ ਉਹ ਮੈਨੂੰ ਤੁਸੀਂ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।